ਪਟਿਆਲਾ ਦੇ ਬਾਰਾਂਦਰੀ ਦੀ ਪੁਰਾਣੀ ਸੈਂਟਰਲ ਮੈਥੋਡਿਸਟ ਚਰਚ ਵਿਖੇ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਮਾਰੇ ਗਏ ਬੇਕਸੂਰ ਸੈਲਾਨੀਆਂ ਨੂੰ ਇਸਾਈ ਭਾਈਚਾਰੇ ਵੱਲੋਂ ਸ਼ਰਧਾਂਜਲੀ ਦੇ ਕੇ ਵਿਛੜੀ ਆਤਮਾਵਾਂ ਦੀ ਸ਼ਾਂਤੀ ਲਈ ਦੋ ਮਿੰਟ ਦਾ ਮੌਨ ਰੱਖ ਪ੍ਰਾਰਥਨਾ ਕੀਤੀ ਗਈ। ਇਸ ਦੌਰਾਨ ਸੈਂਟਰਲ ਮੈਥੋਡਿਸਟ ਚਰਚ ਦੇ ਜ਼ਿਲ੍ਹਾ ਸੁਪਰੀਟੈਂਡੈਂਟ ਰੈਵਰੈਂਡ ਸ਼ਰੀਫ ਮਸੀਹ ਅਤੇ ਐਮੈਨੂਅਲ ਮਸੀਹ ਨੇ ਪਹਿਲਗਾਮ ਹਮਲੇ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਿਆ ਕਰਦਿਆਂ ਕਿਹਾ ਕਿ ਦਹਿਸ਼ਤਗਰਦੀ ਫੈਲਾਉਣ ਵਾਲੇ ਅਤੇ ਬੇਗੁਨਾਹਾਂ ਦੀ ਹੱਤਿਆਵਾਂ ਕਰਨ ਵਾਲਿਆਂ ਦਾ ਕੋਈ ਧਰਮ ਨਹੀਂ ਹੁੰਦਾ।
एक एक जन को अपनी बरकत दें, अपनी आशीष अपनी आशीषों से मालामाल करें, अपने पवित्र कृपा पवित्र फजल।
ਅਜਿਹੇ ਲੋਕ ਮਾਨਵਤਾ ਅਤੇ ਇਨਸਾਨੀਅਤ ਦੇ ਦੁਸ਼ਮਣ ਹੁੰਦੇ ਹਨ।
हम खास दुआ करते हैं उन बेटे के लिए जो प्रभु पिता परमेश्वर जी आपसे दूर हैं, आप उन्हें अपनी नजदीकी में लेकर और उन पर अपनी दया कृपा करें।
ਬੇਕਸੂਰ ਸੈਲਾਨੀਆਂ ਤੇ ਹਮਲਾ ਕਰਨਾ ਮਨੁੱਖਤਾ ਤੇ ਹਮਲਾ ਕਰਨਾ ਹੈ। ਅੱਤਵਾਦੀਆਂ ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਅੱਗੇ ਤੋਂ ਪੁਖਤਾ ਪ੍ਰਬੰਧ ਕਰ ਕਰਨ ਤੇ ਜ਼ੋਰ ਦੇਣਾ ਚਾਹੀਦਾ ਹੈ।
बाहर देशों में बच्चे हैं, हम उनके लिए दुआ करते हैं, उन पर भी अपनी दया कृपा और अपने फजल का हाथ रखें और प्रभु पिता परमेश्वर जी अपनी मेहरबानी करें।
ਇਸ ਮੌਕੇ ਤੇ ਚਰਚ ਨਾਲ ਸੰਬੰਧਿਤ ਅਹੁਦੇਦਾਰ ਡੈਨਿਸ ਮਸੀਹ, ਸਮੋਨ ਸੋਢੀ,
आज का प्रभु पिता परमेश्वर जी वचन हो खुदावंद हमारे सबके लिए एक बरकत, एक आशीष का कारण बने।
ਐਡਵਰਡ ਸੋਢੀ, ਸ਼ੀਤਲ ਮਸੀਹ
जो लोग प्रभु पिता परमेश्वर जी आपके घर के लिए खुदावंद डोनेशन देते हैं, अपना प्लेजर्स देते हैं।
ਆਦਿ ਵੀ ਆਗੂ ਵੀ ਇਸ ਪ੍ਰਾਰਥਨਾ ਸਭਾ ਵਿੱਚ ਹਾਜ਼ਰ ਸਨ।
दुआ करते हैं नौजवानों के लिए। पिता परमेश्वर ईश्वर राजा, तमाम नौजवान प्रभु पिता परमेश्वर जी बुरी आदतों को छोड़ करके खुदावंद आप।
ਅ, ਮੇਰਾ ਨਾਮ ਰੈਵਰੈਂਡ ਸ਼ਰੀਫ ਮਸੀਹ, ਡਿਸਟ੍ਰਿਕਟ ਸੁਪਰਡੈਂਟੈਂਟ ਪਟਿਆਲਾ। ਅ, ਸਰ, ਅੱਜ ਅਸੀਂ ਅ, ਮਸੀਹ ਭਾਈਚਾਰਾ ਜਿਹੜਾ ਸੈਂਟਰਲ ਮੈਥੋਡਿਸਟ ਚਰਚ ਬਾਰਾਂਦਰੀ ਗਾਰਡਨ ਦੇ ਵਿੱਚ ਇੱਕ ਖਾਸ ਜਿਹੜੀ ਆ ਪ੍ਰਾਰਥਨਾ ਕੀਤੀ ਗਈ ਆ, ਜਿਹੜਾ ਬੀਤੇ ਦਿਨੀ ਸ਼੍ਰੀਨਗਰ ਦੇ ਵਿੱਚ ਜਿਹੜਾ ਬਹੁਤ ਵੱਡਾ ਨੁਕਸਾਨ ਜਿਹੜਾ ਵਾ ਦੇਸ਼ ਦਾ ਹੋਇਆ, ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਸਨ ਤੇ ਜਿਨ੍ਹਾਂ ਦੇ ਵਿੱਚ ਇੱਕ ਸਾਡੇ ਕ੍ਰਿਸਚਨ ਭਾਈ ਨਥੈਨੀਅਲ ਜੀ ਇੰਦੌਰ ਤੋਂ, ਉਹਨਾਂ ਦੀ ਵੀ ਡੈਥ ਹੋ ਗਈ। ਤੇ ਅਸੀਂ ਸਾਰਿਆਂ ਦੇ ਵਾਸਤੇ ਪ੍ਰਾਰਥਨਾ ਕੀਤੀ ਆ, ਕਿਉਂਕਿ ਅਸੀਂ ਸਾਰੇ ਇੱਕ ਆ, ਕਿਉਂਕਿ ਬਹੁਤ ਜ਼ਰੂਰੀ ਆ ਕਿ ਅਸੀਂ ਸਾਰੇ ਮਿਲ ਜੁਲ ਕੇ ਰਹੀਏ। ਇੱਕ ਪਿਆਰ ਦਾ ਪੈਗਾਮ ਜਿਹੜਾ ਅਸੀਂ ਦੇਣਾ ਚਾਹੁੰਦੇ ਆ ਵੀ ਇੱਕ ਦੂਸਰੇ ਨੂੰ ਮਾਰੀਏ ਨਾ, ਇੱਕ ਦੂਸਰੇ ਨੂੰ ਕੱਟੀਏ ਨਾ, ਕਿਉਂਕਿ ਜਦੋਂ ਵੀ ਅਸੀਂ ਇਹੋ ਜਿਹੀਆਂ ਚੀਜ਼ਾਂ ਸੁਣਦੇ ਹਾਂ ਤੇ ਪੂਰੇ ਦੇਸ਼ ਦਾ ਇੱਕ ਬਹੁਤ ਬੁਰਾ ਹਾਲ ਹੋ ਜਾਂਦਾ ਆ। ਸਾਰੇ ਲੋਕ ਜਿਹੜੇ ਆ ਉਹ ਤਰਾਸ ਜਾਂਦੇ ਨੇ, ਡਰ ਜਾਂਦੇ ਨੇ। ਇਸ ਕਰਕੇ ਅਸੀਂ ਅੱਜ ਸ਼ਾਂਤੀ ਦੀ ਪ੍ਰਾਰਥਨਾ ਜਿਹੜੀ ਆ ਕੀਤੀ ਆ ਕਿ ਉਹਨਾਂ ਪਰਿਵਾਰਾਂ ਨੂੰ ਪਰਮੇਸ਼ਵਰ ਜਿਹੜਾ ਵਾ ਸ਼ਾਂਤੀ ਦੇਵੇ। ਉਹਨਾਂ ਦੁਖੀ ਪਰਿਵਾਰਾਂ ਦੇ ਘਰਾਂ ਦੇ ਵਿੱਚ ਜਿਹੜਾ ਮਾਤਮ ਛਾਇਆ ਆ, ਉਹਨੂੰ ਪਰਮਾਤਮਾ ਜਿਹੜਾ ਵਾ ਉਹ ਸ਼ਾਂਤੀ ਦੇਵੇ ਤੇ ਉਹਨਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਜਿਹੜੀ ਆ ਇਹੀ ਆ ਕਿ ਅੱਗੇ ਤੋਂ ਅਸੀਂ ਪਿਆਰ ਭਾਵ ਦੇ ਨਾਲ ਰਹੀਏ ਤੇ ਇਹੋ ਜਿਹੇ ਜਿਹੜੇ ਸ਼ਰਾਰਤੀ ਜਨ ਆ ਉਹਨਾਂ ਤੋਂ ਬਚ ਕੇ ਰਹੀਏ। ਤੇ ਮੈਂ ਤੇ ਸੋਚਦਾ ਕਿ ਜਿਹੜੇ ਮਾਰਨ ਵਾਲੇ ਆ ਉਹਨਾਂ ਦਾ ਕੋਈ ਧਰਮ ਨਹੀਂ ਆ। ਇਸ ਕਰਕੇ ਸਾਨੂੰ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਣਾ ਚਾਹੀਦਾ ਆ ਤੇ ਜਿਹੜਾ ਹੋ ਗਿਆ ਆ ਉਹਨੂੰ ਕੋਈ ਰੋਕ ਨਹੀਂ ਸਕਦਾ। ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਿਆਰ ਭਾਵ ਦੇ ਨਾਲ ਰਹੀਏ ਤੇ ਸਾਡੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਨਾ ਪਹੁੰਚੇ। ਅਸੀਂ ਭਾਵੇਂ ਹਿੰਦੂ ਆ, ਮੁਸਲਮ ਆ, ਸਿੱਖ ਆ, ਈਸਾਈ ਆ, ਸਾਰੇ ਅਸੀਂ ਮਤਲਬ ਭਾਈ ਭਾਈ ਆ। ਸਾਡੇ ਵਿੱਚ ਕੋਈ ਵਿਤਕਰਾ ਨਹੀਂ ਆ, ਅਸੀਂ ਸਾਰੇ ਇੱਕ ਆ। ਇਨਸਾਨ ਜਿਹੜਾ ਜਦੋਂ ਪੈਦਾ ਹੁੰਦਾ ਆ ਤੇ ਉਦੋਂ ਉਹਨੂੰ ਸਾਡਾ ਧਰਮ ਕੀ ਆ, ਪਰ ਅਸੀਂ ਉਹ ਬਾਅਦ ਦੇ ਵਿੱਚ ਉਹਨਾਂ ਨੂੰ ਦੱਸਦੇ ਆ ਵੀ ਆਹ ਧਰਮ ਆ, ਆਹ ਧਰਮ ਆ। ਇਸ ਕਰਕੇ ਇਨਸਾਨੀਅਤ ਜਿਹੜੀ ਆ ਉਹਨੂੰ ਕਾਇਮ ਰੱਖਣਾ ਚਾਹੀਦਾ ਤੇ ਜਿਹੜੀ ਸਾਡੇ ਦੇਸ਼ ਦੀ ਬਿਊਟੀ ਆ ਉਹਨੂੰ ਅਸੀਂ ਬਣਾ ਕੇ ਰੱਖੀਏ। ਤੇ ਪ੍ਰਾਰਥਨਾ ਕਰਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਪਰਮਾਤਮਾ ਜਿਹੜਾ ਵਾ ਉਹ ਸਾਰਾ ਕੁਝ ਠੀਕ ਠਾਕ ਰੱਖੇ। Thank you very much.
Sir, ਆਪਣੇ ਸਰਕਾਰ ਪ੍ਰਤੀ ਕੁਝ ਕਹਿਣਾ ਚਾਹੋਗੇ?
ਸਰਕਾਰ ਪ੍ਰਤੀ ਇਹੀ ਕਹਿਣਾ ਚਾਹਾਂਗੇ ਕਿ ਜਿਹੜੀ ਸਾਡੀ ਸੈਂਟਰ ਸਰਕਾਰ ਆ ਜਾਂ ਉੱਥੋਂ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਅੱਗੇ ਤੋਂ ਧਿਆਨ ਰੱਖਣਾ ਚਾਹੀਦਾ ਵੀ ਇਹ ਜਿਹੜਾ ਹਾਦਸਾ ਹੋਇਆ ਵਾ ਅੱਗੇ ਤੋਂ ਨਾ ਹੋਣ ਪਾਏ, ਕਿਉਂਕਿ ਕੋਈ ਵੀ ਆ ਕੇ ਯੂਨੀਫਾਰਮ ਪਹਿਨ ਕੇ ਤਾਂ ਉਹ ਮਤਲਬ ਆ ਕਿ ਉੱਥੇ ਇੱਦਾਂ ਹਮਲੇ ਜਿਹੜੇ ਹੁੰਦੇ ਆ, ਉਹਨਾਂ ਦੇ ਵਿੱਚ ਹਰ ਇੱਕ ਦੇਸ਼ ਦਾ ਵਾਸੀ ਜਿਹੜਾ ਵਾ ਉਹ ਹੰਝੂਆਂ ਦੇ ਵਿੱਚ ਆ। ਇਸ ਕਰਕੇ ਸਾਡੀ ਬੇਨਤੀ ਇਹ ਆ ਕਿ ਸਰਕਾਰਾਂ ਜਿਹੜੀਆਂ ਨੇ ਸਹੀ ਪ੍ਰਬੰਧ ਜਿਹੜਾ ਉਹ ਕਰਨ। Thank.